ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਬੁੱਧਵਾਰ ਦੀ ਰਾਤ ਇਸ ਜਗ੍ਹਾ ਤੇ ਰੱਖ ਦਿਓ ਤੁਸੀਂ ਲੌਂਗ। ਦੋ ਲੌਂਗ ਰੱਖਣੇ ਹਨ ਤੇ ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦਾ ਆਗਮਨ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਓ ਅੱਜ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਪਰਮਾਤਮਾ ਜੀ ਦਾ ਆਸ਼ੀਰਵਾਦ ਮਿਲ ਜਾਵੇਗਾ। ਤੁਹਾਡੀ ਜ਼ਿੰਦਗੀ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਜਿੰਨੇ ਵੀ ਸੰਕਟ ਹਨ, ਉਹਨਾਂ ਸਾਰਿਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇਸੇ ਨਾਲ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਇਸੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਦੇ ਨਾਲ ਨਾਲ ਤੁਹਾਡਾ ਘਰ ਖੁਸ਼ੀਆਂ ਦੇ ਨਾਲ ਭਰ ਜਾਵੇਗਾ। ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋਣਗੇ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਇੱਕ ਲੌਂਗ ਦਾ ਉਪਾਅ ਕਰ ਲੈਂਦੇ ਹੋ, ਇਹ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਤ ਹੋਵੇਗਾ। ਇਹ ਉਪਾਅ ਕਿੰਨਾ ਜ਼ਿਆਦਾ ਚਮਤਕਾਰੀ ਹੈ ਤੇ ਕਿੰਨੇ ਜ਼ਿਆਦਾ ਇਸ ਦੇ ਫਾਇਦੇ ਹਨ। ਇਹ ਉਪਾਅ ਅਸੀਂ ਜੇਕਰ ਵਿਸ਼ਵਾਸ ਦੇ ਨਾਲ ਕਰਦੇ ਹਾਂ, ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋਣਗੀਆਂ। ਇਹ ਉਪਾਅ ਨੂੰ ਅਸੀਂ ਕਰਨਾ ਕਿਵੇਂ ਹੈ, ਕਿੱਥੇ ਕਰਨਾ ਹੈ, ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਅੱਗੇ ਸ਼ੇਅਰ ਕਰ ਦੇਣਾ ਜੀ। ਸਾਧ ਸੰਗਤ ਜੀ, ਕਿਸੇ ਭੈਣ ਭਰਾ ਦਾ ਭਲਾ ਹੋ ਜਾਵੇ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਸਾਬਤ ਹੋਵੇਗੀ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਅਸੀਂ ਬਹੁਤ ਹੀ ਕੋਸ਼ਿਸ਼ਾਂ ਕਰ ਲੈਂਦੇ ਹਾਂ, ਕਈ ਵਾਰ ਤਾਂ ਅਸੀਂ ਆਪਣੇ ਵੱਲੋਂ ਇੰਨੀ ਜ਼ਿਆਦਾ ਕੋਸ਼ਿਸ਼ ਤੇ ਮਿਹਨਤ ਵੀ ਕਰਦੇ ਹਾਂ, ਸਾਡੀ ਕੋਈ ਇੱਛਾ ਜਿਹੜੀ ਹੁੰਦੀ ਹੈ, ਮਨੋਕਾਮਨਾ ਹੁੰਦੀ ਹੈ, ਸਾਡੀ ਇਹ ਆਸਾ ਮਨੋਕਾਮਨਾ ਪੂਰੀ ਹੋ ਜਾਵੇ, ਪਰ ਸਾਡੀਆਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਾਡੀ ਉਹ ਇੱਛਾ ਪੂਰੀ ਨਹੀਂ ਹੁੰਦੀ। ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਤੁਸੀਂ ਵੀ ਇਸ ਉਪਾਅ ਨੂੰ ਜ਼ਰੂਰ ਕਰਕੇ ਵੇਖ ਲੈਣਾ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਤੇ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਕੀਤਾ ਵੀ ਹੈ ਤੇ ਇਸ ਉਪਾਅ ਨੂੰ ਕਰਨ ਦਾ ਜਿਹੜਾ ਫਲ ਹੈ ਉਹਨਾਂ ਨੂੰ ਮਿਲਿਆ ਵੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਕਰਨਾ ਹੈ ਤੇ ਆਪਣੇ ਘਰ ਦੇ ਵਿੱਚ ਇੱਕ ਲੌਂਗ ਦੇ ਨਾਲ ਹੀ ਕਰ ਸਕਦੇ ਹੋ।
ਪਹਿਲਾਂ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਲਓ ਤੇ ਧਿਆਨ ਦੇ ਨਾਲ ਸੁਣ ਲਓ। ਇਸ ਉਪਾਅ ਨੂੰ ਫਿਰ ਤੁਸੀਂ ਕਰਕੇ ਵੇਖ ਲੈਣਾ। ਇਸ ਦੇ ਨਾਲ ਨਾਲ ਜਦੋਂ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਤੇ ਪਰੇਸ਼ਾਨੀ, ਸਮੱਸਿਆ ਚੱਲਦੀ ਹੁੰਦੀ ਹੈ, ਅਸੀਂ ਇਹ ਜਾਣ ਹੀ ਨਹੀਂ ਪਾਉਂਦੇ ਕਿ ਸਾਡੇ ਘਰ ਦੇ ਵਿੱਚ ਪ੍ਰੋਬਲਮ ਕਿਹੜੀ ਗੱਲ ਤੋਂ ਹੈ ਤੇ ਸਾਡੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਹੁੰਦੀਆਂ ਹਨ, ਤੇ ਨਾ ਹੀ ਤੁਸੀਂ ਇਹੋ ਜਿਹਾ ਆਈਡੀਆ ਲਗਾ ਸਕਦੇ ਹੋ, ਕਿਉਂਕਿ ਇਹ ਤਾਂ ਮੰਗਲ ਦੋਸ਼ ਵੀ ਹੋ ਸਕਦਾ ਹੈ, ਪਿੱਤਰ ਦੋਸ਼ ਵੀ ਹੋ ਸਕਦਾ ਹੈ। ਇਸ ਦੇ ਨਾਲ ਨਾਲ ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਦੋਸ਼ ਹੁੰਦੇ ਹਨ। ਇਸ ਦੇ ਪਿੱਛੇ ਹੋਰ ਵੀ ਕਾਰਨ ਹੋ ਸਕਦੇ ਹਨ। ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਤੇ ਕਿਹੜਾ ਦੋਸ਼ ਚੱਲ ਰਿਹਾ ਹੈ, ਤੁਹਾਨੂੰ ਪਤਾ ਲਗਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਦੁੱਖ ਤਕਲੀਫਾਂ ਹਨ, ਉਹਨਾਂ ਦੀਆਂ ਮਨੋਕਾਮਨਾਵਾਂ, ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ, ਤੇ ਜਿਹੜੇ ਲੋਕ ਚਾਹੁੰਦੇ ਹਨ ਕਿ ਸਾਡੀ ਮਨੋਕਾਮਨਾ, ਇੱਛਾ ਪੂਰੀ ਹੋ ਜਾਵੇ, ਉਹ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ ਕਰ ਸਕਦੇ ਹਨ। ਇਸੇ ਤਰ੍ਹਾਂ ਇਸ ਉਪਾਅ ਨੂੰ ਘਰ ਦੀਆਂ ਮਾਤਾਵਾਂ, ਭੈਣਾਂ ਵੀ ਕਰ ਸਕਦੀਆਂ ਹਨ, ਕਿਉਂਕਿ ਉਹ ਸਾਡੇ ਘਰ ਦੀ ਲਕਸ਼ਮੀ ਹੁੰਦੀਆਂ ਹਨ। ਇਸ ਕਰਕੇ ਜਦੋਂ ਵੀ ਉਹ ਵਿਸ਼ੇਸ਼ ਉਪਾਅ ਕਰਦੀਆਂ ਹਨ, ਪੂਰੇ ਵਿਸ਼ਵਾਸ ਦੇ ਨਾਲ ਕੀਤਾ ਜਾਂਦਾ ਹੈ, ਉਹ ਉਪਾਅ ਫਿਰ ਜਿਹੜਾ ਹੈ ਸਫਲ ਹੋ ਜਾਂਦਾ ਹੈ, ਉਹਨਾਂ ਦੀ ਇੱਛਾ, ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਕਹਿਣ ਤੋਂ ਭਾਵ ਕਿ ਇਸ ਉਪਾਅ ਨੂੰ ਕੋਈ ਵਿਅਕਤੀ ਕਰ ਸਕਦਾ ਹੈ, ਚਾਹੇ ਬਜ਼ੁਰਗ ਹੋਵੇ, ਚਾਹੇ ਕੋਈ ਜਵਾਨ ਹੋਵੇ, ਭਾਵੇਂ ਕੋਈ ਔਰਤ ਹੋਵੇ ਜਾਂ ਫਿਰ ਬੱਚਾ ਹੋਵੇ, ਇਸ ਉਪਾਅ ਨੂੰ ਕਰ ਸਕਦਾ ਹੈ। ਪਰ ਕਰਨਾ ਉਸੇ ਤਰੀਕੇ ਦੇ ਨਾਲ ਹੈ ਜਿਸ ਨੂੰ ਪੂਰੀ ਤਰ੍ਹਾਂ ਸਮਝ ਆ ਚੁੱਕੀ ਹੋਵੇ। ਜਦੋਂ ਅਸੀਂ ਆਪਣੇ ਘਰ ਦੇ ਵਿੱਚ ਇੱਕ ਲੌਂਗ ਵਾਲਾ ਉਪਾਅ ਕਰਦੇ ਹਾਂ, ਇਸ ਦੇ ਨਾਲ ਕਹਿ ਲਓ ਕਿ ਭਗਵਾਨ ਸ਼ਿਵ ਜੀ ਜਿਹੜੇ ਹਨ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਜਿਸ ਦੇ ਨਾਲ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਜੇਕਰ ਗੱਲ ਕਰੀਏ ਕਿ ਇਸ ਉਪਾਅ ਨੂੰ ਕਿਹੜੇ ਸਮੇਂ ਕਰਦੇ ਹਾਂ, ਇਸ ਉਪਾਅ ਨੂੰ ਅਸੀਂ ਸ਼ਾਮ ਦੇ ਸਮੇਂ ਕਰ ਸਕਦੇ ਹਾਂ, ਛੇ ਤੋਂ ਸੱਤ ਵਜੇ ਤੱਕ। ਹੁਣ ਕਈ ਲੋਕ ਸੋਚਦੇ ਹਨ ਕਿ ਜਿਹੜੇ ਜੋਬ ਤੇ ਜਾਂਦੇ ਹਨ ਜਾਂ ਕੰਮਕਾਰ ਤੇ ਜਾਂਦੇ ਹਨ, ਉਹਨਾਂ ਦਾ ਕਹਿਣਾ ਹੁੰਦਾ ਕਿ ਜੇਕਰ ਅਸੀਂ ਛੇ ਵਜੇ ਜਾਂ ਸ਼ਾਮ ਸੱਤ ਵਜੇ ਘਰ ਦੇ ਵਿੱਚ ਨਹੀਂ ਪਹੁੰਚ ਪਾਉਂਦੇ ਤਾਂ ਅਸੀਂ ਉਪਾਅ ਨੂੰ ਕਿਸ ਸਮੇਂ ਕਰੀਏ। ਉਹ ਇਸ ਉਪਾਅ ਨੂੰ ਫਿਰ ਸੱਤ ਵਜੇ ਤੋਂ ਅੱਠ ਵਜੇ ਜਾਂ ਨੌ ਵਜੇ ਦੇ ਵਿਚਕਾਰ ਵੀ ਕਰ ਸਕਦੇ ਹਨ। ਉਹਨਾਂ ਨੂੰ ਜੇਕਰ ਵਿਸ਼ਵਾਸ ਦੇ ਨਾਲ ਇਸ ਸਮੇਂ ਵੀ ਕਰ ਲੈਣਗੇ ਤੇ ਉਹਨਾਂ ਨੂੰ ਫਿਰ ਵੀ ਫਲ ਪ੍ਰਾਪਤ ਹੋ ਜਾਵੇਗਾ। ਸੋ ਇਸੇ ਤਰ੍ਹਾਂ ਕਈ ਲੋਕਾਂ ਦਾ ਕਹਿਣਾ ਹੁੰਦਾ ਕਿ ਜਦੋਂ ਅਸੀਂ ਕੋਈ ਵੀ ਕਾਰੋਬਾਰ ਕਰਦੇ ਹਾਂ, ਵਪਾਰ ਕਰਦੇ ਹਾਂ, ਉਹਦੇ ਵਿੱਚ ਸਾਨੂੰ ਹਮੇਸ਼ਾ ਅਸਫਲਤਾ ਮਿਲਦੀ ਹੈ, ਸਾਡੇ ਘਰ ਵਿੱਚ ਪੈਸਾ ਨਹੀਂ ਆਉਂਦਾ, ਜੇ ਆ ਵੀ ਜਾਂਦਾ ਤਾਂ ਪੈਸਾ ਰੁਕਦਾ ਨਹੀਂ। ਸਾਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੀਆਂ ਧਨ ਦੌਲਤ ਰਿਲੇਟਡ ਜਿੰਨੀਆਂ ਵੀ ਮੁਸ਼ਕਲਾਂ ਹਨ, ਉਹ ਦੂਰ ਹੋਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਛੋਟੇ-ਛੋਟੇ ਤਿੰਨ ਉਪਾਅ ਦੱਸੇ ਹਨ। ਇੱਕ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਨੂੰ ਦੂਰ ਕਰੇਗਾ, ਇੱਕ ਤੁਹਾਡੀ ਮਨੋਕਾਮਨਾ ਪੂਰੀ ਕਰੇਗਾ, ਇਸ ਤੋਂ ਇਲਾਵਾ ਇੱਕ ਤੁਹਾਡੀ ਜ਼ਿੰਦਗੀ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਦਾ ਅੰਤ ਕਰੇਗਾ।
ਇਸੇ ਤਰ੍ਹਾਂ ਹੁਣ ਗੱਲ ਕਰ ਲੈਂਦੇ ਹਾਂ ਤੁਹਾਡੇ ਨਾਲ ਸਭ ਤੋਂ ਪਹਿਲੇ ਉਪਾਅ ਦੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ ਲੌਂਗ। ਤੁਸੀਂ ਇੱਕ ਲੌਂਗ ਲੈਣਾ ਹੈ। ਜਿਹੜਾ ਲੌਂਗ ਲਓਗੇ ਸਾਫ਼ ਸੁਥਰਾ ਤੇ ਫੁੱਲ ਵਾਲਾ ਸਾਬਤ ਹੋਣਾ ਚਾਹੀਦਾ ਹੈ, ਭਾਵ ਕਿ ਬਿਲਕੁਲ ਵੀ ਟੁੱਟਾ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਆਪਣੇ ਘਰ ਵਿੱਚ ਇੱਕ ਲੌਂਗ ਲੈ ਕੇ ਇਸ ਜਗ੍ਹਾ ਤੇ ਰੱਖ ਦਿਓਗੇ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਜੇਕਰ ਤੁਹਾਡੇ ਘਰ ਪਰਿਵਾਰ ਵਿੱਚ ਵਪਾਰ ਦੇ ਵਿੱਚ ਕੋਈ ਨਜ਼ਰ ਦੋਸ਼ ਚੱਲ ਰਿਹਾ ਹੈ, ਉਹ ਨਜ਼ਰ ਦੋਸ਼ ਠੀਕ ਹੋ ਜਾਵੇਗਾ। ਇਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਜਿੰਨੇ ਵੀ ਮੈਂਬਰ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਇਸੇ ਤਰ੍ਹਾਂ ਅਸੀਂ ਹੁਣ ਗੱਲ ਕਰ ਲੈਂਦੇ ਹਾਂ ਲੌਂਗ ਦੇ ਬਾਰੇ। ਲੌਂਗ ਕੋਈ ਸਧਾਰਨ ਜਿਹੀ ਚੀਜ਼ ਨਹੀਂ ਹੈ। ਇਹ ਇੱਕ ਪਾਠ ਪੂਜਾ ਦੇ ਵਿੱਚ ਲੌਂਗ ਨੂੰ ਵਰਤਿਆ ਜਾਂਦਾ ਹੈ। ਲੌਂਗ ਸਾਡੇ ਘਰ ਵਿੱਚ ਸਾਰੇ ਹੀ ਨਜ਼ਰ ਦੋਸ਼ ਤੇ ਨੈਗੇਟਿਵ ਐਨਰਜੀ ਨੂੰ ਦੂਰ ਕਰ ਦਿੰਦਾ ਹੈ। ਲੌਂਗ ਦੇ ਨਾਲ ਅਸੀਂ ਜਿੰਨੇ ਵੀ ਉਪਾਅ ਕਰਦੇ ਹਾਂ ਤੇ ਉਹ ਸਾਰੇ ਹੀ ਦੇਵੀ ਦੇਵਤਿਆਂ ਨੂੰ ਸਮਰਪਿਤ ਹੁੰਦੇ ਹਨ ਤੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪ੍ਰਸੰਨ ਕਰਦੇ ਹਨ। ਤੁਹਾਡੀ ਜ਼ਿੰਦਗੀ ਦੇ ਫਿਰ ਸਾਰੇ ਹੀ ਕਸ਼ਟ ਦੂਰ ਹੋ ਜਾਂਦੇ ਹਨ। ਸਭ ਤੋਂ ਪਹਿਲਾਂ ਜਿਹੜਾ ਉਪਾਅ ਹੈ ਉਹ ਸਾਡੀ ਮਨੋਕਾਮਨਾ ਪੂਰੀ ਕਰਨ ਦੇ ਲਈ, ਉਸ ਲਈ ਤੁਸੀਂ ਲੈਣੇ ਹਨ ਦੋ ਲੌਂਗ। ਜਿਹੜੇ ਦੋ ਲੌਂਗ ਲੈਣੇ ਹਨ ਉਹ ਫੁੱਲ ਵਾਲੇ ਹੋਣੇ ਚਾਹੀਦੇ ਹਨ ਤੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਹਨ। ਇਹ ਉਪਾਅ ਦੇ ਨਾਲ ਤੁਹਾਡੇ ਘਰ ਵਿੱਚ ਜਿਹੜਾ ਨਜ਼ਰ ਦੋਸ਼ ਹੈ ਉਹ ਦੂਰ ਹੋ ਜਾਵੇਗਾ, ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਇਹ ਕਹਿਣਾ ਹੈ ਕਿ ਜੇਕਰ ਤੁਹਾਡੇ ਕਿਸੇ ਕੰਮ ਵਿੱਚ ਅੜਚਣ ਪੈਂਦੀ ਹੈ, ਉਹ ਵੀ ਕੰਮ ਪੂਰਾ ਹੋ ਜਾਵੇਗਾ, ਮਨੋਕਾਮਨਾ ਪੂਰੀ ਹੋ ਜਾਵੇਗੀ। ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਦੋ ਲੌਂਗ ਲੈ ਕੇ ਸ਼ਾਮ ਦੇ ਸਮੇਂ ਜਦੋਂ ਪਾਠ ਪੂਜਾ ਕਰਦੇ ਹੋ ਤੇ ਆਪਣੇ ਘਰ ਦੇ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਹੋ ਜਾਂ ਫਿਰ ਦੇਸੀ ਘਿਓ ਦੀ ਜੋਤ ਜਗਾਉਂਦੇ ਹੋ, ਉਸੇ ਹੀ ਤਰ੍ਹਾਂ ਤੁਸੀਂ ਪਾਠ ਪੂਜਾ ਕਰਦੇ ਸਮੇਂ ਘਰ ਦੇ ਵਿੱਚ ਦੀਵਾ ਜਗਾਉਂਦੇ ਹੋ ਤੇ ਜਦੋਂ ਉਸ ਦੇ ਵਿੱਚ ਦੋ ਲੌਂਗ ਪਾ ਕੇ ਜੇਕਰ ਦੀਵਾ ਜਗਾਉਣਾ ਸ਼ੁਰੂ ਕਰ ਦਿਓਗੇ ਤਾਂ ਸਾਰੇ ਸਮੱਸਿਆਵਾਂ ਦਾ ਅੰਤ ਹੋਵੇਗਾ। ਜਿਵੇਂ ਹੀ ਤੁਸੀਂ ਘਰ ਦੇ ਵਿੱਚ ਦੋ ਲੌਂਗ ਰੋਜ਼ ਹੀ ਪੂਜਾ ਸਮੇਂ ਦੀਵੇ ਦੇ ਵਿੱਚ ਪਾ ਕੇ ਜਗਾ ਦਿਓਗੇ, ਫੁੱਲ ਵਾਲੇ ਲੌਂਗ ਹੋਣੇ ਚਾਹੀਦੇ ਹਨ, ਇਹ ਉਪਾਅ ਜਿਹੜਾ ਹੈ ਤੁਹਾਡੇ ਦਿਨ ਬਦਲ ਦੇਵੇਗਾ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਉਪਾਅ ਨੂੰ ਸਿਰਫ ਬੁੱਧਵਾਰ ਦੇ ਦਿਨ ਹੀ ਕਰ ਸਕਦੇ ਹੋ। ਜਦੋਂ ਵੀ ਤੁਸੀਂ ਘਰ ਦੇ ਵਿੱਚ ਸਵੇਰ ਸਮੇਂ ਜਾਂ ਸ਼ਾਮ ਦੇ ਸਮੇਂ ਪਾਠ ਪੂਜਾ ਕਰਦੇ ਹੋ, ਤੁਸੀਂ ਕੀ ਕਰਨਾ ਹੈ, ਦੀਵਾ ਜਗਾਉਣਾ ਹੈ, ਦੋ ਲੌਂਗ ਫਿਰ ਉਸ ਵਿੱਚ ਪਾ ਦੇਣੇ ਹਨ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਪੋਜ਼ੀਟਿਵ ਐਨਰਜੀ ਤੁਹਾਡੇ ਘਰ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ ਤੇ ਨੈਗੇਟਿਵ ਐਨਰਜੀ ਬਾਹਰ ਜਾਣੀ ਸ਼ੁਰੂ ਹੋ ਜਾਵੇਗੀ। ਇਸ ਨੂੰ ਕਰਨ ਉਪਰੰਤ ਮਨੋਕਾਮਨਾ ਤੁਹਾਡੀ ਬਹੁਤ ਹੀ ਜਲਦ ਪੂਰੀ ਹੋ ਜਾਵੇਗੀ। ਹੁਣ ਉਪਾਅ ਦੀ ਗੱਲ ਕਰਦੇ ਹਾਂ ਦੂਸਰੇ ਦੀ, ਉਹਨਾਂ ਲੋਕਾਂ ਦੇ ਲਈ ਹੈ ਜੋ ਗਰੀਬੀ ਦਾ ਸਾਹਮਣਾ ਕਰਦੇ ਪਏ ਹਨ, ਉਹਨਾਂ ਦੇ ਘਰ ਦੇ ਵਿੱਚ ਨਜ਼ਰ ਦੋਸ਼ ਲੱਗ ਜਾਂਦਾ ਹੈ।
ਨਜ਼ਰ ਦੋਸ਼ ਕੁਝ ਅਜਿਹੀ ਚੀਜ਼ ਨਹੀਂ ਹੁੰਦੀ ਜੋ ਕਿ ਸਾਨੂੰ ਦਿਖਾਈ ਦੇਵੇ। ਸਾਡੇ ਘਰ ਦੇ ਵਿੱਚ ਨਜ਼ਰ ਦੋਸ਼ ਇਸ ਤਰੀਕੇ ਨਾਲ ਲੱਗਦਾ ਹੈ ਜਿਵੇਂ ਸਾਡੇ ਲਈ ਕੋਈ ਵਿਅਕਤੀ ਸਾਹਮਣੇ ਆਪਣੇ ਮਨ ਦੇ ਵਿੱਚ ਇਸ ਤਰੀਕੇ ਨਾਲ ਸੋਚਦਾ ਹੈ, ਇਹ ਵਿਅਕਤੀ ਜਾਂ ਤਾਂ ਇਸ ਪਰਸਨ ਦਾ ਕੋਈ ਕੰਮ ਨਾ ਚੱਲੇ ਤੇ ਨਾ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਅਸਫਲ ਰਹੇ। ਇਸ ਤਰੀਕੇ ਦੇ ਨਾਲ ਆਪਣੇ ਮਨ ਵਿੱਚ ਸਾਡੇ ਪ੍ਰਤੀ ਸੋਚਦਾ ਹੈ। ਉਸ ਸਮੇਂ ਸਾਡੇ ਘਰ ਪਰਿਵਾਰ ਨੂੰ ਨਜ਼ਰ ਦੋਸ਼ ਲੱਗ ਜਾਂਦਾ ਹੈ। ਇਸ ਵਿਅਕਤੀ ਦੇ ਘਰ ਜਿਹੜੇ ਲੋਕ ਹਨ ਹਮੇਸ਼ਾ ਪਿੱਛੇ ਰਹਿਣ, ਉਹ ਕਦੇ ਵੀ ਸਫਲਤਾ ਹਾਸਲ ਨਾ ਕਰ ਸਕਣ। ਉਸ ਵਿਅਕਤੀ ਦੀ ਇਸ ਤਰ੍ਹਾਂ ਦੀ ਸੋਚ ਹੁੰਦੀ ਹੈ, ਉਹ ਸਿੱਧਾ ਹੀ ਤੁਹਾਡੀ ਜ਼ਿੰਦਗੀ ਤੇ ਫਿਰ ਇਫੈਕਟ ਕਰ ਦਿੰਦਾ ਹੈ। ਇਸੇ ਤਰ੍ਹਾਂ ਭਾਵੇਂ ਨਜ਼ਰ ਦੋਸ਼ ਤੁਹਾਡੇ ਘਰ ਨੂੰ ਲੱਗਿਆ ਹੋਵੇ ਜਾਂ ਫਿਰ ਪਰਿਵਾਰ ਨੂੰ ਤੁਹਾਡੇ ਘਰ ਵਿੱਚ ਕਰਜ਼ੇ ਵਰਗੀ ਸਮੱਸਿਆ ਹੋਵੇ, ਉਹ ਵੀ ਖਤਮ ਹੋ ਜਾਵੇਗੀ। ਇਸ ਦੇ ਨਾਲ ਤੁਹਾਡੇ ਘਰ ਵਿੱਚ ਲੜਾਈ ਝਗੜੇ ਤੇ ਜਿਵੇਂ ਜਿਹੜਾ ਵੀ ਮਨ ਉਹ ਚਿੜਚਿੜਾਪਨ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਕੀ ਕਰਨਾ ਹੈ, ਪੰਜ ਫੁੱਲ ਵਾਲੇ ਦੋ ਲੌਂਗ ਲੈਣੇ ਹਨ, ਕਿਉਂਕਿ ਕਿੰਨਾ ਵੱਡਾ ਨਜ਼ਰ ਦੋਸ਼ ਵੀ ਕਿਉਂ ਨਾ ਹੋਵੇ, ਇਸ ਉਪਾਅ ਨੂੰ ਕਰਨ ਦੇ ਨਾਲ ਸਭ ਕੁਝ ਦੂਰ ਹੋ ਜਾਵੇਗਾ। ਜਿਹੜੇ ਤੁਸੀਂ ਪੰਜ ਲੌਂਗ ਲਏ ਹਨ ਉਹ ਖੰਡਿਤ ਨਹੀਂ ਹੋਣੇ ਚਾਹੀਦੇ, ਟੁੱਟੇ ਭੱਜੇ ਨਹੀਂ ਚਾਹੀਦੇ, ਬਿਲਕੁਲ ਸਾਬਤ ਹੋਣੇ ਚਾਹੀਦੇ ਹਨ, ਫੁੱਲ ਬਣੇ ਹੋਣੇ ਚਾਹੀਦੇ ਹਨ। ਇਸੇ ਤਰ੍ਹਾਂ ਪੰਜ ਫੁੱਲ ਵਾਲੇ ਲੌਂਗ ਲੈ ਕੇ ਤੁਸੀਂ ਲੈਣੇ ਹਨ ਤੇ ਕਪੂਰ ਹੀ ਇਸੇ ਤਰ੍ਹਾਂ ਇੱਕ ਮਿੱਟੀ ਦਾ ਬਰਤਨ ਲੈਣਾ ਹੈ, ਉਸ ਵਿੱਚ ਤੁਸੀਂ ਪੰਜ ਲੌਂਗ ਰੱਖ ਲੈਣੇ ਹਨ। ਉੱਪਰ ਇੱਕ ਕਪੂਰ ਦਾ ਜਿਹੜਾ ਟੁਕੜਾ ਲਿਆ ਹੈ ਉਸ ਨੂੰ ਰੱਖ ਦੇਣਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ, ਇੱਕ ਲੌਂਗ ਤੇ ਇੱਕ ਕਪੂਰ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਚਲਾ ਦੇਣਾ ਹੈ। ਇਸ ਨੂੰ ਕਦੋਂ ਚਲਾਉਣਾ ਹੈ? ਸ਼ਾਮ ਦੇ ਸਮੇਂ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ, ਬੁੱਧਵਾਰ ਦੇ ਦਿਨ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਵਧੇਗਾ, ਪਰੇਸ਼ਾਨੀਆਂ ਦੂਰ ਹੋਣਗੀਆਂ ਤੇ ਘਰ ਵਿੱਚੋਂ ਪੈਸੇ ਦੀ ਫਜ਼ੂਲ ਖਰਚੀ ਖਤਮ ਹੋ ਜਾਵੇਗੀ। ਤੇ ਤੁਹਾਡੇ ਘਰ ਦਾ ਜਿਹੜਾ ਮੇਨ ਗੇਟ ਹੁੰਦਾ ਹੈ ਤੁਹਾਡੀ ਜ਼ਿੰਦਗੀ ਵਿੱਚ ਬੜਾ ਮਹੱਤਵ ਰੱਖਦਾ ਹੈ। ਇਸ ਦੇ ਨਾਲ ਜੇ ਸੋਚੀਏ ਕਿ ਸਾਡੇ ਘਰ ਦਾ ਮੇਨ ਗੇਟ ਉਹ ਇੱਕ ਸਾਨੂੰ ਧਨਵਾਨ ਵੀ ਬਣਾ ਸਕਦਾ ਹੈ, ਕਿਉਂਕਿ ਸਾਡੇ ਘਰ ਦਾ ਮੇਨ ਗੇਟ ਉਹਦੇ ਤੋਂ ਹੀ ਸਾਡੇ ਘਰ ਵਿੱਚ ਨੈਗੇਟਿਵ ਤੇ ਪੋਜ਼ੀਟਿਵ ਐਨਰਜੀ ਆਉਂਦੀ ਹੈ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਦੇ ਹੋ, ਮੇਨ ਗੇਟ ਤੇ ਤੁਸੀਂ ਇੱਕ ਲੌਂਗ ਨੂੰ ਕਪੂਰ ਦੇ ਨਾਲ ਚਲਾ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਪ੍ਰਵੇਸ਼ ਕਰਨਾ ਬੰਦ ਕਰ ਦੇਵੇਗੀ। ਜੇਕਰ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਨੇ ਪ੍ਰਵੇਸ਼ ਕਰ ਲਿਆ ਤਾਂ ਉਹ ਤੁਹਾਡਾ ਫਿਰ ਕੁਝ ਵੀ ਵਿਗਾੜ ਨਹੀਂ ਸਕੇਗੀ। ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਛੋਟੇ-ਛੋਟੇ ਉਪਾਅ ਕਰ ਲਓ ਤੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।